Gds news channel ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅਰਦਾਸਾਂ ਕਰ ਕਰਕੇ ਪੁੱਤ ਮੰਗੀਦੇ ਨੇ, ਪਰ ਜਦੋਂ ਉਹ ਪੁੱਤ ਕੁਰਾਹੇ ਪੈ ਜੇ, ਨਸ਼ੇ ਤੇ ਲੱਗ ਜੇ, ਤਾਂ ਰੱਬ ਅਗਾੜੀ ਵੀ ਅਰਦਾਸਾਂ ਕਰੀਦੀਆਂ, ਜਾਂ ਰੱਬਾ ਇਹਨੂੰ ਚੁੱਕ ਲਾ ਤੇ ਜਾਂ ਸਾਨੂੰ ਚੁੱਕ ਲਾ, ਕਿਉਂਕਿ ਜਿਹੜਾ ਬੱਚਾ ਨਸ਼ੇ ਤੇ ਲੱਗ ਜਾਂਦਾ ਏ ਨਾ, ਉਹ ਘਰ ਦਾ ਕੱਖ ਨਹੀਂ ਰਹਿਣ ਦਿੰਦਾ। ਇਸੇ ਤਰ੍ਹਾਂ ਹੀ ਭਾਈ ਸਾਹਿਬ ਸਾਡੇ ਨਾਲ ਮੌਜੂਦ ਨੇ ਤੇ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਉਹ ਸਾਰਾ ਤਸਵੀਰ ਵਿਖਾਈ ਜਾਵੇ, ਜਿਹਦੇ ਤੇ ਲਿਖਿਆ ਹੈ, "ਕਫ਼ਨ ਬੋਲ ਪਿਆ, ਨਸ਼ੇ ਨਾਲ ਪੁੱਤਾਂ ਦੀ ਮੌਤ,
ਜ਼ਿੰਮੇਵਾਰ ਪੰਜਾਬ ਸਰਕਾਰ।
ਜ਼ਿੰਮੇਵਾਰ ਪੰਜਾਬ ਸਰਕਾਰ।" ਸੋ ਇਹ ਸਾਰੀ ਗੱਲਬਾਤ ਕੀ ਏ, ਇਹਨਾਂ ਨੂੰ ਗਲ ਦੇ ਵਿੱਚ ਇਹ ਕਿਉਂ ਪਾਉਣਾ ਪਿਆ ਹੈ ਕਿ ਕਫ਼ਨ ਬੋਲ ਪਿਆ? ਆਓ ਆਪਾਂ ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਭਾਈ ਸਾਹਿਬ ਜੀ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ।
ਹਾਂਜੀ, ਧੰਨਵਾਦ ਤੁਹਾਡਾ ਜੀ।
ਭਾਈ ਸਾਹਿਬ ਜੀ, ਕੀ ਨਾਮ ਤੁਹਾਡਾ?
ਮੇਰਾ ਨਾਂ ਆ ਨਸ਼ਾ ਵਿਰੋਧੀ ਮਿਸ਼ਨ ਕਫ਼ਨ ਬੋਲ ਪਿਆ ਪੰਜਾਬ, ਜਗਤਾਰ ਸਿੰਘ, ਪਿੰਡ ਸਿੱਧਵਾਂ।
ਭਾਈ ਸਾਹਿਬ ਜੀ, ਇਹ ਤੁਸੀਂ ਜੋ ਗਲ ਦੇ ਵਿੱਚ ਪਾਇਆ ਕਫ਼ਨ ਬੋਲ ਪਿਆ, ਕਿਉਂ ਤੁਹਾਨੂੰ ਪਾਉਣਾ ਪਿਆ ਇਹ?
ਇਹ ਜੀ ਸੰਨ 16 ਦੇ ਵਿੱਚ ਮਨਜੀਤ ਸਿੰਘ, ਸਰਦਾਰ ਮੁਖਤਿਆਰ ਸਿੰਘ ਪੱਟੀ, ਨਸ਼ਾ ਵਿਰੋਧੀ ਮਿਸ਼ਨ ਕਫ਼ਨ ਪਿਆ ਪੰਜਾਬ, ਮੁਖਤਿਆਰ ਸਿੰਘ ਪੱਟੀ ਜੋ ਸਾਡੇ ਪ੍ਰਧਾਨ ਸਾਹਿਬ ਹਨ, ਉਹਨਾਂ ਦੇ ਬੇਟੇ ਦੀ ਡਰੱਗ ਦਾ ਟੀਕਾ ਲਾਉਣ ਨਾਲ ਮਨਜੀਤ ਸਿੰਘ ਦੀ ਮੌਤ ਹੋ ਗਈ ਸੀ ਤੇ ਉਸ ਵੇਲੇ ਸਰਦਾਰ ਮੁਖਤਿਆਰ ਸਿੰਘ ਨੇ ਆਪਦੇ ਪੁੱਤਰ ਦੀ ਲਾਸ਼ ਤੇ ਜੋ ਕਫ਼ਨ ਪਿਆ ਸੀ ਨਾ, ਉਹ ਡਿਪਟੀ ਕਮਿਸ਼ਨਰ ਤਰਨਤਾਰਨ ਸਾਹਿਬ ਰਾਹੀਂ ਉਦੋਂ ਪ੍ਰਧਾਨ ਮੰਤਰੀ ਸਾਹਿਬ ਨੂੰ ਮੈਮੋਰੰਡਮ ਕਰਕੇ ਭੇਜ ਦਿੱਤਾ ਸੀ ਵੀ ਪੰਜਾਬ ਦੇ ਵਿੱਚ ਰੋਜ਼ ਡਰੱਗ ਨਾਲ ਮੌਤਾਂ ਹੁੰਦੀਆਂ ਆ ਤੇ ਆਹ ਪਿੰਡਾਂ ਦੇ ਵਿੱਚ ਨਸ਼ਿਆਂ ਨਾਲ ਮੌਤਾਂ ਹੋ ਕੇ ਸੱਥਰ ਵਿਛ ਰਹੇ ਆ, ਮਾਵਾਂ ਦੀਆਂ ਕੁੱਖਾਂ ਖਾਲੀ ਹੋ ਰਹੀਆਂ, ਵਿਧਵਾ ਹੋ ਰਹੀਆਂ ਭੈਣਾਂ ਸਾਡੀਆਂ, ਆਹ ਹਾਲਾਤ ਸਾਡੇ ਪੰਜਾਬ ਦੇ ਹਨ। ਤੇ ਇਸ ਕਰਕੇ ਉਦੋਂ ਸਾਡੀ ਇਹ ਸੰਸਥਾ ਬਣਾਈ ਗਈ ਸੀਗੀ, ਨਸ਼ਾ ਵਿਰੋਧੀ ਮਿਸ਼ਨ ਕਫ਼ਨ ਬੋਲ ਪਿਆ ਪੰਜਾਬ।
ਜਦੋਂ ਸਰਦਾਰ ਮੁਖਤਾਰ ਸਿੰਘ ਜੀ ਨੇ ਪ੍ਰਧਾਨ ਮੰਤਰੀ ਨੂੰ ਉਹ ਜੋ ਵੀ ਕੋਰੀਅਰ ਕੀਤਾ ਸੀ ਕਫ਼ਨ, ਕੋਈ ਉਹਦਾ ਜਵਾਬ ਆਇਆ ਅੱਜ ਤੱਕ?
ਨਹੀਂ ਜੀ, ਉਹਦਾ ਜਵਾਬ ਕੋਈ ਨਹੀਂ ਅੱਜ ਤੱਕ ਆਇਆ। ਤੇ ਅਸੀਂ ਪਿੱਛੇ ਜਿਹੇ ਆ 7-8 ਮਹੀਨੇ ਹੋ ਗਏ ਆ, ਸੀਐਮ ਸਾਹਿਬ ਆਪਣਾ ਭਗਵੰਤ ਮਾਨ ਦੇ ਉੱਥੇ ਦਫ਼ਤਰ ਚੰਡੀਗੜ੍ਹ ਵੀ ਗਏ ਹਾਂ, ਉੱਥੇ ਵੀ ਮਿਲ ਕੇ ਆਏ ਹਾਂ। ਉਹਨਾਂ ਦਾ ਜਿਹੜਾ ਸੈਕਟਰੀ ਸਾਹਿਬ ਸੀ, ਪਰ ਉਹ ਸਾਨੂੰ ਆਪ ਸੀਐਮ ਸਾਹਿਬ ਨਹੀਂ ਮਿਲੇ। ਉੱਥੇ ਵੀ ਆਪਦਾ ਅਸੀਂ ਸਭ ਕੁਝ ਦਰਖਾਸਤਾਂ, ਜੋ ਅੰਕੜੇ ਪੰਜਾਬ ਦੇ ਵਿੱਚ ਜਿੰਨੀਆਂ ਮੌਤਾਂ ਹੋ ਚੁੱਕੀਆਂ ਆ ਤੇ ਜੋ ਬੰਦੇ ਜਿੰਨੇ ਡਰੱਗ ਲੈ ਰਹੇ, ਸਾਰੇ ਅੰਕੜੇ ਇਕੱਠੇ ਕਰਕੇ ਦੇ ਕੇ ਆਏ ਹਾਂ। ਅਜੇ ਤੱਕ ਉਹਦਾ ਵੀ ਜਵਾਬ ਕੋਈ ਨਹੀਂ ਆਇਆ। ਅਸੀਂ ਮੁੱਖ ਮੰਤਰੀ ਸਾਹਿਬ ਤੋਂ ਮਿਲਣ ਲਈ ਸਮਾਂ ਮੰਗਿਆ, ਸਾਨੂੰ ਸਮਾਂ ਨਹੀਂ ਦਿੱਤਾ ਗਿਆ।
ਅੱਜ ਤੁਹਾਨੂੰ ਇਸ ਹਾਲਾਤ ਦੇ ਵਿੱਚ ਕਿਉਂ ਆਉਣਾ ਪਿਆ ਹੈ?
ਅੱਜ ਮੈਨੂੰ ਇਸ ਹਾਲਾਤ ਦੇ ਵਿੱਚ ਆਉਣਾ ਪੈਣਾ ਪਿਆ ਆ ਵੀ ਮੇਰੇ ਬੇਟੇ ਵੀ ਇਸ ਮਾੜੀ ਸੁਸਾਇਟੀ ਦੇ ਵਿੱਚ ਬਹਿ ਕੇ ਜੋ ਮੈਂ ਸਕੂਲੇ ਪੜ੍ਹਾਏ ਆ, 12 ਜਮਾਤਾਂ ਪਲੱਸ 2 2 ਕਰਾਏ ਆ, ਤੇ ਇਹ ਇਸ ਮਾੜੀ ਸੰਗਤ ਦੇ ਵਿੱਚ ਬਹਿ ਕੇ ਨਸ਼ਾ ਲੈ ਰਹੇ, ਜਿਨ੍ਹਾਂ ਨੇ ਮੇਰੇ ਘਰ ਦਾ ਕੱਖ ਨਹੀਂ ਰਹਿਣ ਦਿੱਤਾ। ਤੇ ਮੈਨੂੰ ਇਸ ਕਰਕੇ ਆਉਣਾ ਪਿਆ ਕਿ ਵੀ ਕੱਲ੍ਹ ਨੂੰ ਜੇ ਮਰ ਗਏ ਤੇ ਅਰਥੀ ਲੈ ਕੇ ਜੋ ਚੁੱਕਣਾ, ਤੇ ਮੈਂ ਪਹਿਲੋਂ ਹੀ ਇਸ ਕਰਕੇ ਇਹ ਕੱਫਣ ਪਾ ਕੇ ਤੁਰ ਪਿਆ ਆ ਵੀ ਜੇ ਕੱਲ੍ਹ ਨੂੰ ਮੇਰੇ ਬੇਟੇ ਜਾਂ ਹੋਰ ਵੀ ਕਿਸੇ ਭਿੱਖੀਵਿੰਡ ਦੇ ਵਿੱਚ ਡਰੱਗ ਦਾ ਟੀਕਾ ਲਾ ਕੇ ਕਿਸੇ ਦੀ ਮੌਤ ਹੁੰਦੀ ਆ ਤੇ ਉਹ ਭਿੱਖੀਵਿੰਡ SHO, police ਪ੍ਰਸ਼ਾਸਨ ਉਹਦਾ ਜ਼ਿੰਮੇਵਾਰ, ਕਿਉਂਕਿ ਮੈਂ ਉਹਨਾਂ ਨੂੰ ਦੱਸਣ ਡਿਆ ਆਹ ਬੰਦੇ ਨਸ਼ਾ ਵੇਚਦੇ ਆ ਤੇ ਅਜੇ ਤੱਕ ਉਹ ਬੰਦੇ ਫੜੇ ਨਹੀਂ ਗਏ। ਪਤਾ ਨਹੀਂ ਇਹ ਪੁਲਿਸ ਦੀ ਕੀ ਮਜਬੂਰੀ ਆ ਤੇ ਜਾਂ ਉਹ ਇਹ ਸੋਚਦੇ ਆ ਵੀ ਜੇ ਅਸੀਂ ਨਸ਼ਾ ਫੜਨ ਵਾਲੇ ਵੇਚਦੇ ਆ ਤੇ ਸਰਕਾਰ ਦੀ ਬਦਨਾਮੀ ਹੋਊਗੀ ਵੀ ਵਾਕਿਆ ਹੀ ਪੰਜਾਬ ਦੇ ਵਿੱਚ ਨਸ਼ਾ ਵਿਕ ਰਿਹਾ ਹੈ।
ਤੁਸੀਂ ਕਹਿ ਰਹੇ ਜੋ ਕਿ ਜਿਹੜੇ ਮੇਰੇ ਬੱਚੇ ਨੇ ਉਹ 1 ਲੱਖ ਦਾ ਚਿੱਟਾ ਪੀ ਗਏ ਨੇ ਆ ਕੁਝ ਦਿਨਾਂ ਦੇ ਅੰਦਰ ਅੰਦਰ, ਉਹ ਇੰਨੇ ਪੈਸੇ ਕਿੱਥੋਂ ਆਏ?
ਉਹ ਪੈਸੇ ਇਸ ਤਰ੍ਹਾਂ ਆਏ ਆ ਵੀ ਇੱਕ ਤਾਂ ਮੈਂ ਗੱਡੀ ਭੇਜੀ ਸੀਗੀ ਗੁਜਰਾਤ ਦੇ ਵਿੱਚ ਚੱਕਰ ਲਾਉਣ ਵਾਸਤੇ, 20,000 ਰੁਪਈਆ, 21,000 ਰੁਪਈਆ ਮੈਂ ਪੰਪ ਦੇ ਆਧਾਰ ਡੀਜ਼ਲ ਪਾਇਆ, ਉਹ ਦੇ ਕੇ ਆਇਆ, 10,000 ਹੱਥੋਂ ਦਿੱਤਾ, 31,000 ਰੁਪਈਆ ਮੈਂ ਘਰੋਂ ਦੇ ਕੇ ਛੁੱਟ ਆਇਆ। ਤੇ ਗੁਜਰਾਤ ਦੇ ਵਿੱਚ ਜਿਹੜਾ ਚੱਕਰ ਲਾ ਕੇ ਆਈ ਗੱਡੀ, ਮੈਨੂੰ ਇਹਨਾਂ 1 ਰੁਪਈਆ ਨਹੀਂ ਦਿੱਤਾ, ਸਾਰੇ ਦਾ ਸਾਰਾ ਇਹਨਾਂ ਨੇ ਚਿੱਟਾ ਪੀ ਲਿਆ, ਜਿਹਦੇ ਵਿੱਚ ਇੱਕ ਇਹਨਾਂ ਮੇਰਾ ਮੋਟਰਸਾਈਕਲ ਜਿਹੜਾ ਵੇਚ ਆਏ ਸੀਗੇ, ਦੋ ਪੀਪੇ ਰਿਫਾਇੰਡ ਦੁਕਾਨ ਤੋਂ ਸੌਦਾ ਲੈ ਕੇ, ਖੰਡ ਦਾ ਤੋੜਾ। ਮੇਰੇ ਪਿਤਾ ਜੀ ਗੁਰੂ ਨਾਨਕ ਹਸਪੀਟਲ ਦਾਖਲ ਸਨ, ਮੈਂ ਉਹਨਾਂ ਦਾ ਟ੍ਰੀਟਮੈਂਟ ਕਰਾਉਣ ਡਿਆ ਏ। ਇਹਨਾਂ ਮਗਰੋਂ ਸਿਲੰਡਰਾਂ ਤੱਕ ਲਾਹ ਕੇ ਵੇਚ ਦਿੱਤੇ ਆ। ਕੋਈ ਚੀਜ਼ ਇਹਨਾਂ ਘਰ ਦੇ ਵਿੱਚ ਵਰਤੋਂ ਵਾਲੀ ਛੱਡੀ ਨਹੀਂ ਗਈ। ਮੈਂ ਤੇ ਅੱਜ ਚਾਹ ਬਣਾਉਣ ਤੋਂ ਵੀ ਬੈਠਾ ਆ ਤੇ ਐਡਾ ਦੁਖੀ ਹੋ ਗਿਆ ਇਸ ਨਸ਼ੇ ਦੇ ਖਾਤਰ। ਚਿੱਟੇ ਨੇ ਮੇਰਾ ਘਰ ਖਾਲੀ ਕਰ ਦਿੱਤਾ ਹੈ।
ਕੁਝ ਦਿਨ ਹੋ ਗਏ ਨੇ, ਤੁਸੀਂ ਭਿੱਖੀਵਿੰਡ ਚੌਂਕ ਦੇ ਵਿੱਚ ਇੱਕ ਰੋਸ ਪ੍ਰਦਰਸ਼ਨ ਵੀ ਕੀਤਾ ਸੀ, ਉਹਦਾ ਕੀ ਰਿਜ਼ਲਟ ਆਇਆ ਸਾਹਮਣੇ?
ਉਹਦਾ ਰਿਜ਼ਲਟ ਥੋੜ੍ਹਾ ਜਿਹਾ ਹੀ ਆਇਆ ਆ, ਮਤਲਬ ਜ਼ਿਆਦਾ ਨਹੀਂ ਆਇਆ, ਕਿਉਂਕਿ SHO ਸਾਹਿਬ ਗੁਰਚਰਨ ਸਿੰਘ ਨੇ ਇੰਨਾ ਕੁ ਕੰਮ ਕੀਤਾ ਵੀ ਮੇਰਾ ਬੇਟਾ ਇੱਕ ਜਿਹੜਾ ਉਹਨੂੰ ਉਹਨੇ ਅੰਮ੍ਰਿਤਸਰ ਤਰਨਤਾਰਨ ਹਸਪੀਟਲ ਦਾਖਲ ਕਰਾਤਾ ਸੀ, ਨਸ਼ਾ ਛਡਾਊ ਕੇਂਦਰ, ਜਿਹੜਾ ਉਹ 8 ਦਿਨ ਲਾ ਕੇ ਆ ਗਿਆ। ਜਦੋਂ ਅਸੀਂ ਉਹਨੂੰ ਪੁੱਛਿਆ ਤੇ ਉਹਨੇ ਆਖਿਆ ਵੀ ਚਲੋ, ਉਹਨੇ ਸਾਨੂੰ ਦੱਸਿਆ ਵੀ ਉੱਥੇ ਟ੍ਰੀਟਮੈਂਟ ਵਧੀਆ ਹੁੰਦਾ ਆ, ਦਵਾਈ ਦਾਰੂ ਚੰਗਾ ਮਿਲਦਾ ਆ ਤੇ ਪ੍ਰਸ਼ਾਦਾ ਵੀ ਦੋ ਟਾਈਮ ਮਿਲਦਾ, ਚਾਹ ਤਿੰਨ ਟਾਈਮ ਮਿਲਦੀ ਆ। ਜੇ ਕੋਈ ਨਸ਼ਾ ਛੱਡਣਾ ਚਾਹਵੇ ਤੇ ਉਹ ਉੱਥੇ ਜਾਵੇ ਤੇ ਉਹ ਨਸ਼ਾ ਛਡਾਊ ਕੇਂਦਰਾਂ ਦੇ ਵਿੱਚ ਚਲੋ ਸਹੀ ਇਲਾਜ ਹੁੰਦਾ। ਜਿਹੜੀ ਗੱਲ ਸਹੀ ਉਹਨੂੰ ਸਹੀ ਦੱਸਾਂਗੇ, ਗਲਤ ਨਹੀਂ।
ਅੱਜ ਤੁਹਾਡੇ ਬੱਚੇ ਕਿਉਂਕਿ ਸੈਂਟਰ ਦੇ ਵਿੱਚ ਹੋ ਕੇ ਆਏ ਨੇ, ਕੀ ਉਹ ਨਸ਼ਾ ਛੱਡ ਚੁੱਕੇ ਨੇ?
ਨਹੀਂ ਜੀ, ਬਿਲਕੁਲ ਨਹੀਂ ਛੱਡ ਚੁੱਕੇ, ਅਜੇ ਵੀ ਗੋਲੀ ਖਾਣ ਡਏ ਆ। ਜਿਹੜਾ ਵੱਡਾ ਸੁਖਵਿੰਦਰ ਸਿੰਘ, ਉਹਦਾ ਤੇ ਪਤਾ ਨਹੀਂ ਕਿਹੜੇ ਵੇਲੇ, ਜਿਸ ਤਰ੍ਹਾਂ ਕੋਈ ਪਤਾ ਨਹੀਂ ਹੁੰਦਾ ਕਿਹੜੇ ਵੇਲੇ ਮੀਂਹ ਆ ਜਾਣਾ, ਉਹ ਗੱਲ ਬਣੀ ਪਈ ਆ, ਕਿਹੜੇ ਵੇਲੇ ਉਹਨੇ ਕੋਈ ਚੀਜ਼ ਲੈ ਜਾਣੀ ਆ। ਮੈਂ ਤੇ SHO ਸਾਹਿਬ ਨੂੰ ਆਖਿਆ ਆ ਵੀ ਉਹ ਵੀ ਉਹਦੇ ਤੇ ਵੀ ਕਾਰਵਾਈ ਕਰਕੇ ਉਹਨੂੰ ਵੀ ਕਿਸੇ ਨਸ਼ਾ ਛਡਾਊ ਕੇਂਦਰ ਦੇ ਵਿੱਚ ਦਾਖਲ ਕੀਤਾ ਜਾਵੇ। ਤੇ ਜਿਹੜਾ ਮੇਰਾ ਕੌਡੀਆਂ ਦੇ ਭਾਅ ਗੁਰਚਰਨ ਸਿੰਘ ਨੇ ਆਖਿਆ ਸੀਗਾ ਵੀ ਜਿਹੜਾ ਤੇਰਾ ਸਮਾਨ ਵੇਚਿਆ ਉੱਥੋਂ ਚੋਰੀ ਹੋਇਆ, ਉਹ ਸਰਦਾਰ ਬਲਜਿੰਦਰ ਸਿੰਘ SHO ਸਾਹਿਬ ਖਾਲੜਾ ਮੰਗਾਉਣਗੇ, ਉਹ ਬਰਾਮਦ ਕਰਨਗੇ ਤੇ ਜਿਹੜਾ ਨਸ਼ੇ ਖਿਲਾਫ ਉਹੀ ਕਾਰਵਾਈ ਕਰਾਂਗੇ। ਨਾ ਤੇ ਨਸ਼ੇ ਖਿਲਾਫ ਹੀ ਅਜੇ ਕਾਰਵਾਈ ਹੋਈ ਆ ਤੇ ਨਾ ਹੀ ਮੇਰਾ ਬਲਵਿੰਦਰ ਸਿੰਘ ਨੇ ਜਿਹੜਾ ਰਹਿੰਦਾ ਸਮਾਨ ਅਜੇ ਤੱਕ ਵਾਪਸ ਕਰਾਇਆ, SHO Khalra ਨਹੀਂ।
ਜਿੱਦਾਂ ਤੁਸੀਂ ਬਾਰਡਰ ਏਰੀਏ ਤੇ ਰਹਿ ਰਹੇ ਜੋ, ਅਕਸਰ ਹੀ ਆਏ ਦਿਨ ਹੀ ਬਾਰਡਰ ਏਰੀਏ ਤੇ ਡਰੋਨਾਂ ਰਾਹੀਂ ਕਿਲੋਆਂ ਦੇ ਹਿਸਾਬ ਦੇ ਨਾਲ ਚਿੱਟਾ ਆਉਂਦਾ ਏ ਤੇ ਕਿਹਾ ਜਾਂਦਾ ਹੈ ਕਿ ਕਿਸਾਨ ਮਾਲੋ ਮਾਲ ਹੋ ਜਾਂਦੇ ਨੇ, ਤੁਹਾਡਾ ਕੀ ਕਹਿਣਾ ਏ?
ਬਿਲਕੁਲ ਇਹ ਗੱਲ ਗਲਤ ਆ ਜੀ। ਜਿਹੜੇ ਆਂਦੇ ਕਿਸਾਨ ਮਾਲੋ ਮਾਲ ਹੋ ਜਾਂਦੇ ਆ, ਕਿਸਾਨ ਤੇ ਵਿਚਾਰੇ ਹੋਣਾ, ਮੇਰਾ ਘਰ ਬਾਰਡਰ ਤੇ ਆ, ਹਮੇਸ਼ਾ ਵਾਲੇ ਸੂਏ ਤੇ ਬਹਿ ਗਿਆ। ਉਹ ਜਦੋਂ ਡਰੋਨ ਭੇਜਦੇ, ਉਹ ਜਿੱਥੇ ਗਾ ਕੇ ਉਹਨਾਂ ਦੀ ਬੈਟਰੀ ਜਿਹੜੀ ਉਹ ਸਾਥ ਛੱਡ ਜਾਂਦੀ, ਡੈੱਡ ਹੋ ਜਾਂਦੀ ਆ, ਉਹ ਡਿੱਗ ਪੈਂਦਾ ਆ। ਤੇ ਹੁਣ ਕਿਸਾਨ ਨੂੰ ਵਿਚਾਰੇ ਨੂੰ ਕੀ ਪਤਾ, ਕਈ ਵਾਰ ਤੇ ਬੱਕਰੀਆਂ ਚਾਰਨ ਵਾਲੇ ਇਹਨਾਂ ਨੂੰ ਦੱਸ ਦਿੰਦੇ ਵੀ ਇੱਥੇ ਡਰੋਨ ਪਿਆ ਆ, ਤੇ ਕਈ ਵਾਰ ਕਿਸਾਨ ਵੀ ਦੱਸ ਦਿੰਦੇ ਆ। ਜਿਹੜਾ ਕੋਈ ਕਿਸਾਨ ਆਪਦੀ ਸੁੱਖ ਦੀ ਰੋਟੀ ਖਾਂਦਾ, ਦਹਾਂ ਨਹੁੰਆਂ ਦੀ ਕਰਦਾ, ਜਿਹੜਾ ਸਹੀ ਕਿਸਾਨ ਉਹ ਨਹੀਂ ਕਰਦਾ। ਹਾਂ, ਜਿਹੜੇ ਸਮਗਲਰ ਕਰਦੇ ਆ ਉਹਨਾਂ ਤੇ ਕਾਰਵਾਈ ਕੀਤੀ ਜਾਵੇ, ਅਸੀਂ ਸਮਗਲਰਾਂ ਦੇ ਹੱਥ 'ਚ ਨਹੀਂ। ਤੇ ਆਮ ਕਿਸਾਨ ਦੇ ਵਿੱਚ ਖੇਤਾਂ ਵਿੱਚੋਂ ਫੜਿਆ ਜਾਵੇ ਤੇ ਉਹਦੇ ਉੱਤੇ ਜਿਹੜੀ ਨਜਾਇਜ਼ ਕਾਰਵਾਈ ਹੁੰਦੀ, ਅਸੀਂ ਆਂਹਦੇ ਉਹ ਨਹੀਂ ਹੋਣੀ ਚਾਹੀਦੀ। ਕੋਈ ਵੀ ਕਿਸਾਨ ਇਹੋ ਜਿਹਾ ਨਹੀਂ ਗਾ, ਅੱਜ ਸਭ ਦੁਖੀ ਆ ਵੀ ਇਹ ਨਹੀਂ ਸੋਚਦੇ ਵੀ ਕਿਸੇ ਦੇ ਪੁੱਤ ਮਰਨ ਦੇ ਆਂਦੇ, ਭਲਕੇ ਸਾਡੇ ਆ ਘਰ ਵੀ ਆ ਸਕਦੀ ਇਹ ਨਸ਼ੇ ਦੀ ਅੱਗ ਕਿਸੇ ਦੇ ਘਰ ਵੀ ਆ ਸਕਦੀ ਆ। ਦੂਜੀ ਬੇਨਤੀ ਏ ਵੀ ਹਰ ਰੋਜ਼ ਜਿਹੜੇ ਡਰੋਨ ਡਿੱਗਦੇ ਆ, ਡੀਐਸਪੀ ਸਾਹਿਬ ਸਰਦਾਰ ਪ੍ਰੀਤਇੰਦਰ ਸਿੰਘ, ਉਹ ਰੋਜ਼ ਹੀ ਉਹਨਾਂ ਦੀ ਅਖਬਾਰ 'ਚ ਖਬਰ ਲੱਗ ਜਾਂਦੀ, ਅੱਜ ਇੱਥੋਂ ਨਾਰਲਿੰਗੋਂ ਡਰੋਨ ਫੜਿਆ ਗਿਆ ਜੀ, ਅੱਜ ਡਲੀਰੀਓਂ ਫੜਿਆ ਗਿਆ, ਅੱਜ ਖੇਮਕਰਨੋਂ ਫੜਿਆ ਗਿਆ। ਮੇਰੀ ਡੀਐਸਪੀ ਸਾਹਿਬ ਨੂੰ ਬੇਨਤੀ ਹੱਥ ਜੋੜ ਕੇ, ਮੈਂ ਉਹਨਾਂ ਨੂੰ ਕਈ ਵਾਰ ਮਿਲ ਵੀ ਚੁੱਕਾ, ਦਰਖਾਸਤਾਂ ਵੀ ਆਈਆਂ, ਪਤਾ ਨਹੀਂ ਕਿਹੜੇ ਖੂਹ 'ਚ ਪੈ ਜਾਂਦੀਆਂ। ਮੇਰੀ ਬੇਨਤੀ ਵੀ ਭਿੱਖੀਵਿੰਡ ਡੀਐਸਪੀ ਸਾਹਿਬ ਦੇ ਨਾਕੇ ਹੇਠ ਨਸ਼ਾ ਵਿਕ ਰਿਹਾ, ਉਹ ਤੇ ਇਹਨਾਂ ਤੋਂ ਬੰਦ ਨਹੀਂ ਹੁੰਦਾ, ਫੜਿਆ ਨਹੀਂ ਜਾਂਦਾ, ਉਹ ਫੜਨ ਹਾਂ। ਇਹ ਤਾਂ ਬੀਐਸਐਫ ਵਾਲੇ ਇਹਨੂੰ ਫੜ ਦਿੰਦੇ ਡਰੋਨ ਤੇ, ਆਪ ਉਹ ਕੁਆਟਰ 'ਚ ਸੁੱਤਾ ਹੁੰਦਾ, ਜੇ ਤੇ ਉਹ ਆਪ ਜਾ ਕੇ ਫੜਦਾ ਫੇਰ ਗੱਲ ਕਰੇ।
ਆਏ ਦਿਨ ਕਿਲੋਆਂ ਦੇ ਹਿਸਾਬ ਦੇ ਨਾਲ ਚਿੱਟਾ ਫੜਿਆ ਜਾਂਦਾ ਏ, ਡਰੱਗ ਮਨੀ ਵੀ ਫੜੀ ਜਾਂਦੀ, ਉਹ ਕਿੱਥੇ ਜਾਂਦੀ ਏ?
ਇਹ ਜੀ ਵਿਸ਼ਾ ਜਿਹੜਾ ਪੁਲਿਸ ਪ੍ਰਸ਼ਾਸਨ ਦਾ ਆ, ਕਿਉਂਕਿ ਇਹਦੇ ਵਿੱਚ ਮੈਨੂੰ ਕੋਈ ਨਹੀਂ ਹੈਗੀ ਨੌਲੇਜ ਵੀ ਉਹ ਕਿੱਥੇ ਜਾਂਦੀ ਹੈ, ਪੁਲਿਸ ਪ੍ਰਸ਼ਾਸਨ ਦੱਸ ਸਕਦਾ ਆ। ਉਹਦੇ ਵਿੱਚ ਮੈਂ ਇੱਕ ਬੇਨਤੀ ਤੁਹਾਡੀ, ਚਲੋ ਬਹੁਤ ਵਧੀਆ ਕੁਐਸਚਨ ਆ। ਆਹ ਪਿੱਛੇ ਜੇ ਸਬ ਇੰਸਪੈਕਟਰ ਬਾਜਵਾ ਫਿਰੋਜ਼ਪੁਰ, ਜਿਹਦੇ ਕੋਲੋਂ ਫੜਿਆ ਗਿਆ 4 ਕਿਲੋ 300 ਗ੍ਰਾਮ ਪਾਊਡਰ, ਇੱਕੇ ਦਿਨ ਉਹਦੀ ਖਬਰ ਲੱਗੀ ਆ, ਮੁੜ ਕੇ ਉੱਥੇ ਦੀ ਉੱਥੇ ਹੀ ਉਹਦੀ ਇਨਵੈਸਟੀਗੇਸ਼ਨ ਰੁਕ ਗਈ ਆ। ਮੈਂ ਇਹ ਪੁੱਛਣਾ ਚਾਹੁੰਦਾ ਆ ਵੀ ਜਦੋਂ ਇੰਨਾ ਇੰਨਾ ਪਾਊਡਰ ਫੜਿਆ ਜਾਂਦਾ, ਜਿਵੇਂ ਉਹ ਬਾਜਵੇ ਕੋਲੋਂ ਫੜਿਆ ਗਿਆ, ਇਹਨੂੰ ਕਿਉਂ ਨਹੀਂ ਪੁੱਛਿਆ ਗਿਆ, ਉਹਦੀ ਜੜ੍ਹ ਤੱਕ ਕਿਉਂ ਨਹੀਂ ਜਾਇਆ ਜਾਂਦਾ ਵੀ ਇਹ ਜਿਹੜਾ 4 ਕਿਲੋ 300 ਗ੍ਰਾਮ ਆ, ਇਹ ਪਾਊਡਰ ਤੇਰੇ ਕੋਲੋਂ ਕਿੱਥੋਂ ਆਇਆ? ਇਹ ਕਪੂਰਥਲੇ ਬਲਾਕ ਨਾਲ ਇਹਦਾ ਪਿੰਡ ਆ, ਕਪੂਰਥਲੇ ਤੋਂ ਬਿਲੋਂਗ ਕਰਦਾ ਆ ਇਹ ਜਿਹੜਾ ਸਬ ਇੰਸਪੈਕਟਰ ਬਾਜਵਾ ਫਿਰੋਜ਼ਪੁਰ ਫੜਿਆ, 7 ਮਹੀਨੇ ਹੋ ਗਏ ਆ। ਤੇ ਮੈਂ ਇਹੋ ਹੀ ਪੁੱਛਣਾ ਚਾਹੁੰਦਾ ਵੀ ਇਹੋ ਜਿਹੇ ਅਫਸਰਾਂ ਦੀ ਜਿਹੜੇ ਭ੍ਰਿਸ਼ਟ ਅਫਸਰ ਆ ਪੁਲਿਸ ਦੀ ਵਰਦੀ ਦੇ ਵਿੱਚ, ਕਈ ਕਾਲੀਆਂ ਭੇਡਾਂ ਪੁਲਿਸ ਨੂੰ ਬਦਨਾਮ ਕਰਦੀਆਂ ਏ, ਇਹੋ ਜਿਹੇ ਪੁਲਿਸ ਅਫਸਰਾਂ ਤੇ ਕਾਰਵਾਈ ਹੋਣੀ ਚਾਹੀਦੀ ਆ। ਜਿਹੜੇ ਆ ਵੀ ਹੁਣ ਪਿੱਛੇ ਜੇ ਇੱਕ ਜੋਗੇ ਵਾਲੀ ਚੌਂਕੀ ਦੇ ਵਿੱਚ, ਜੋਗੇ ਵਾਲਾ ਮਖੂ ਦੇ ਰਾਣੀ ਦੇ ਵਿੱਚ ਜੋਗੇ ਵਾਲੀ ਚੌਂਕੀ, ਉਹਦੇ ਸਤਪਾਲ ਥਾਣੇਦਾਰ ਖੁਦ, ਉਹ ਥਾਣੇਦਾਰ ਆਪ ਚਿੱਟਾ ਪੀਣ ਡਿਆ, ਉਹਦੀ ਵੀਡੀਓ ਵਾਇਰਲ ਹੋਣ ਡਈ ਆ। ਤੇ ਮੁੱਖ ਮੰਤਰੀ ਸਾਹਿਬ ਆਂਹਦੇ ਜਦੋਂ ਸਾਡੀ ਸਰਕਾਰ ਬਣ ਗਈ ਕੋਈ ਰਿਸ਼ਵਤ ਨਹੀਂ ਲਊਗਾ। ਆ ਪੁਲਿਸ ਵਾਲੇ ਰੋਜ਼ ਮੈਂ ਵੀਡੀਓ ਵੇਖਣਾ, ਪੁਲਿਸ ਵਾਲੇ ਰਿਸ਼ਵਤ ਲੈਂਦੇ ਆ, ਮੋਹਤਬਰ ਬੰਦੇ ਆ ਕੇ ਉਹਨਾਂ ਦੇ ਮਗਰ ਮਗਰ ਭੱਜ ਕੇ ਉਹਨਾਂ ਦੀ ਵੀਡੀਓ ਬਣਾਉਂਦੇ ਆ ਤੇ ਉਹ ਅੱਗੇ ਅੱਗੇ ਭੱਜੇ ਫਿਰਦੇ ਆ ਛੂਹਣ ਛਪਾਈ ਖੇਡਣ ਵਾਲਿਆਂ ਨੂੰ। ਆਹ ਪੰਜਾਬ ਸਰਕਾਰ ਦਾ ਤੇ ਪੁਲਿਸ ਦਾ ਹਾਲ ਆ।
ਜਦੋਂ ਵੀ ਸਰਕਾਰਾਂ ਆਉਂਦੀਆਂ ਨੇ, ਦੋ ਤਿੰਨਾਂ ਮੁੱਦਿਆਂ ਤੇ ਚੋਣ ਲੜਦੀਆਂ ਨੇ, ਜਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹੋਈ ਬੇਅਦਬੀ ਤੇ, ਤੇ ਜਾਂ ਨਸ਼ੇ ਤੇ, ਕਿਉਂਕਿ ਇਸੇ ਤਰ੍ਹਾਂ ਇਸੇ ਮੁੱਦੇ ਤੇ ਆਮ ਆਦਮੀ ਪਾਰਟੀ ਵੀ ਆਉਂਦੀ ਆ ਤਾਂ ਉਹ ਵੀ ਚੋਣ ਲੜਦੀ ਆ। ਤਾਂ ਭਗਵੰਤ ਮਾਨ ਕਹਿੰਦਾ ਕਿ ਮੇਰੀ ਸਰਕਾਰ ਬਣਾਓ, ਮੈਂ ਦਿਨਾਂ ਦੇ ਵਿੱਚ ਨਸ਼ਾ ਖਤਮ ਕਰ ਦਾਂਗਾ। ਪਰ ਜਦੋਂ ਪੱਤਰਕਾਰਾਂ ਨੇ ਭਗਵੰਤ ਮਾਨ ਨੂੰ ਸਵਾਲ ਕੀਤਾ ਕਿ ਹੁਣ ਤੇ ਤੁਹਾਡੀ ਸਰਕਾਰ ਹੈ, ਹੁਣ ਨਸ਼ਾ ਕਿਉਂ ਨਹੀਂ ਬੰਦ ਹੁੰਦਾ, ਤਾਂ ਸਰਦਾਰ ਭਗਵੰਤ ਸਿੰਘ ਮਾਨ ਨੇ ਕਿਹਾ ਕਿ ਮੇਰੇ ਕੋਲ ਕੋਈ ਇਹੋ ਜਿਹੀ ਗਿੱਦੜ ਸਿੰਗੀ ਨਹੀਂ ਹੈਗੀ ਜਿਹਦੇ ਨਾਲ ਮੈਂ ਚਿੱਟਾ ਬੰਦ ਕਰਦਾ। ਫਿਰ ਕਿਉਂ ਇਹ ਝੂਠੇ ਲਾਰੇ ਜਾਂ ਕਿਉਂ ਝੂਠੇ ਵਾਅਦੇ ਕਰਦੀਆਂ ਨੇ ਸਰਕਾਰਾਂ?
ਹਾਂਜੀ, ਗਿੱਦੜ ਸਿੰਗੀ ਦਾ ਇਹ ਆ ਜੀ, ਮੈਂ ਬੇਨਤੀ ਕਰਦਾ ਮੁੱਖ ਮੰਤਰੀ ਸਾਹਿਬ, ਆਹ ਜੋਗੀ ਪਤਾ ਨਹੀਂ ਕਦੋਂ ਸਾਡੀ ਉਮਰ ਤੋਂ ਪਹਿਲਾਂ ਦੇ ਵੇਖੇ ਆ, ਲਕੀਰ ਦੇ ਫਕੀਰ ਗਿੱਦੜ ਸਿੰਗੀਆਂ ਲਈ ਫਿਰਦੇ ਆ। ਜੇ ਗਿੱਦੜ ਸਿੰਗੀ ਨਾਲ ਕੋਈ ਮਸਲਾ ਹੱਲ ਹੁੰਦਾ ਤੇ ਅੱਜ ਨੂੰ ਉਹ ਬਾਦਸ਼ਾਹ ਬਣ ਜਾਂਦੇ, ਉਹ ਵੀ ਅੱਜ ਨੂੰ ਮੁੱਖ ਮੰਤਰੀ ਹੁੰਦੇ, ਪੰਜਾਬ ਦਾ ਕੋਈ ਬਣ ਜਾਂਦਾ। ਗਿੱਦੜ ਸਿੰਗੀ ਦੇ ਨਾਲ ਕੱਖ ਨਹੀਂ ਜੇ ਬਣਨਾ। ਹੁਣ ਸੰਗਤ ਜਿਹੜੀ ਪੰਜਾਬ ਦੀ ਜਨਤਾ ਤੁਹਾਡੇ ਤੋਂ ਰਿਜ਼ਲਟ ਲੱਭਦੀ ਆ, ਇਹਦਾ ਰਿਜ਼ਲਟ ਕੱਢੋ। ਤੁਸੀਂ ਵਾਅਦੇ ਕੀਤੇ ਸੀ, ਵਾਅਦੇ ਪੂਰੇ ਕਰੋ। ਤੁਸੀਂ ਆਖਿਆ ਸੀ 2 ਮਹੀਨਿਆਂ ਦੇ ਵਿੱਚ ਨਸ਼ਾ ਬੰਦ ਕਰ ਦੂੰ, 2 ਸਾਲ ਹੋ ਗਏ ਜੇ ਤੇ ਢਾਈ ਤਿੰਨ ਰਹਿ ਗਏ, 6 ਮਹੀਨੇ ਪਹਿਲਾਂ ਸਰਕਾਰ ਉਹ ਟੁੱਟ ਜਾਂਦੀ ਆ। ਤੇ ਮੇਰੀ ਤੇ ਇਹੋ ਬੇਨਤੀ ਜੇ, ਜੇ ਇਹੋ ਹੀ ਹਾਲ ਰਿਹਾ ਤੇ ਜਿਵੇਂ ਸੱਤੂ ਗੱਪੀ ਦੀਆਂ ਰਹਿ ਗਈਆਂ ਨਾ 78 ਚੋਂ 18, ਤੇ ਤੁਹਾਡੀਆਂ 92 ਚੋਂ 12 ਰਹਿ ਜਾਣੀਆਂ ਜੇ। ਪੰਜਾਬ ਦੀ ਜਨਤਾ ਬੜੀ ਅੱਕੀ ਆ, ਇਹ ਬੜੇ ਮੋਮ ਦਿਲ ਆ ਤੇ ਕਠਿਨ ਦਿਲ ਵੀ ਆ। ਜੇ ਮੋਮ ਦਿਲ ਜੇ ਹੁੰਦੇ ਤੇ ਸਾਰਾ ਖੂਨ ਵਹਾ ਦਿੰਦੇ ਆ, ਜੋ ਮਰਜ਼ੀ ਹੋ ਜੇ। ਤੇ ਜੇ ਨਾ ਹੋਵੇ ਤੇ ਪਤਾ ਲੱਗ ਜੇ ਵੀ ਪੰਜਾਬ ਦੀ ਜਵਾਨੀ ਗਵਾਚਦੀ ਆ, ਤੇ ਤੁਹਾਨੂੰ ਸਬਕ ਸਿਖਾਉਣ ਨੂੰ ਵੀ ਤਿਆਰ ਆ।
ਲਾਸਟ ਦੇ ਵਿੱਚ ਸਰਕਾਰ ਨੂੰ ਕੀ ਅਪੀਲ ਕਰਨੀ ਚਾਹੋਗੇ?
ਲਾਸਟ ਦੇ ਵਿੱਚ ਮੈਂ ਇਹੋ ਹੀ ਬੇਨਤੀ ਕਰਦਾ ਆ ਵੀ ਪੰਜਾਬ ਦੇ ਵਿੱਚ ਰੋਜ਼ ਹੁੰਦੀਆਂ ਚਿੱਟੇ ਦੇ ਨਾਲ ਮੌਤਾਂ, ਲੁੱਟਾਂ ਖੋਹਾਂ, ਇਹ ਜਿਹੜੀਆਂ ਬੰਦ ਹੋਣੀਆਂ ਚਾਹੀਦੀਆਂ ਆ। ਪੰਜਾਬ ਦੇ ਵਿੱਚ ਰੁਜ਼ਗਾਰ ਮਿਲਣਾ ਚਾਹੀਦਾ ਆ। ਜਿਹੜੀ ਜਨਤਾ ਪੜ੍ਹੀ ਲਿਖੀ, ਪੜ੍ਹੇ ਲਿਖੇ ਨੌਜਵਾਨ ਜਿਹੜੇ ਆ, 12-12 ਜਮਾਤਾਂ ਐਮਏ ਐਮਏ ਕੀਤੇ, ਉਹ ਧੱਕੇ ਖਾਣ ਡਏ ਆ। ਜਦੋਂ ਨਹੀਂ ਰੁਜ਼ਗਾਰ ਹੈਗਾ ਤੇ ਲੋਕੀ ਬਾਹਰ ਵਿਦੇਸ਼ਾਂ ਨੂੰ ਜਾਣ ਡਏ ਆ। ਤੇ ਇਸ ਕਰਕੇ ਪੰਜਾਬ ਦੇ ਵਿੱਚੋਂ ਨਸ਼ਾ ਬੰਦ ਕੀਤਾ ਜਾਵੇ। ਜਿਹੜਾ ਤੁਸੀਂ ਬੇਅਦਬੀ ਦਾ ਉਦੋਂ ਮੁੱਦਾ ਉਠਾਇਆ ਸੀ, ਜਿਨ੍ਹਾਂ ਤੇ ਚੋਣਾਂ ਲੜੀਆਂ, ਨਾ ਤੇ ਤੁਹਾਡੇ ਤੋਂ ਅੱਜ ਤੱਕ ਬੇਅਦਬੀ ਵਾਲੇ ਫੜੇ ਗਏ ਆ। ਬੇਅਦਬੀ ਵਾਲੇ ਦੋਸ਼ੀਆਂ ਨੂੰ ਕਿਸੇ ਨੂੰ ਅਜੇ ਤੱਕ ਕੋਈ ਸਜ਼ਾ ਨਹੀਂ ਹੋਈ। ਮੇਰੀ ਇਹੋ ਹੀ ਬੇਨਤੀ ਆ ਵੀ ਜਦੋਂ ਸਰਕਾਰਾਂ ਵਾਅਦੇ ਕਰਦੀਆਂ ਨਾ, ਉਦੋਂ ਉਹ ਵਾਅਦਾ ਸੋਚ ਕੇ ਕਰਿਆ ਕਰੋ ਵੀ ਅਸੀਂ ਪੂਰਾ ਕਰ ਸਕਦੇ ਹਾਂ। ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਤੇ ਝੂਠ ਬੋਲ ਕੇ ਜਨਤਾ ਨੂੰ ਗੁੰਮਰਾਹ ਨਾ ਕਰਨ।
ਸੋ ਸਾਡੇ ਨਾਲ ਗੱਲਬਾਤ ਕਰਨ ਵਾਸਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ।
ਧੰਨਵਾਦ ਜੀ, thank you.
ਇਹ ਸਨ ਸਰਦਾਰ ਜਗਤਾਰ ਸਿੰਘ ਜੀ, ਜਿਨ੍ਹਾਂ ਨੇ ਦੱਸਿਆ ਕਿ ਮੇਰੇ ਬੱਚੇ ਵੀ ਇਸ ਜਿਹੜਾ ਛੇਵਾਂ ਦਰਿਆ ਨਸ਼ਿਆਂ ਦਾ ਪੰਜਾਬ ਦੀ ਧਰਤੀ ਤੇ ਵਗਦਾ ਪਿਆ, ਉਸੇ ਲਹਿਰ ਦੇ ਵਿੱਚ ਮੇਰੇ ਬੱਚੇ ਵੀ ਵਹਿ ਤੁਰੇ ਨੇ। ਸੋ ਉਹਨਾਂ ਨੇ ਇੱਕ ਗੱਲ ਹੋਰ ਵੀ ਕਹੀ ਹੈ ਕਿ ਸਰਕਾਰਾਂ ਜਿਹੜੀਆਂ ਵਾਅਦਾ ਕਰਦੀਆਂ ਨੇ, ਉਹ ਸੋਚ ਸਮਝ ਕੇ ਵਾਅਦਾ ਕਰਿਆ ਕਰਨ, ਵਾਅਦਾ ਉਹ ਕਰਿਆ ਕਰਨ। ਸੋ ਹੋਰ ਵੀ ਗੱਲ ਕਹਿਣੀ ਚਾਹੁੰਦੇ ਆ ਆਪਾਂ, ਉਹਨਾਂ ਦੇ ਪੁੱਛਦੇ ਹਾਂ। ਹਾਂਜੀ, ਕੀ ਕਹਿਣਾ ਚਾਹੁੰਦੇ ਜੋ?
ਨਸ਼ਾ ਵਿਰੋਧੀ ਮਿਸ਼ਨ ਕਫ਼ਨ ਬੋਲ ਪਿਆ ਪੰਜਾਬ।
ਧੰਨ ਧੰਨ ਬਾਬਾ ਬਿਧੀ ਚੰਦ ਛੀਨਾ ਗੁਰੂ ਕਾ ਸੀਨਾ ਸੰਪਰਦਾਇ ਦਲ ਬਾਬਾ ਬਿਧੀ ਚੰਦ ਬਾਬਾ ਅਵਤਾਰ ਸਿੰਘ ਸੁਰ ਸਿੰਘ ਵਾਲਿਆਂ ਅੱਗੇ ਤੇ ਬਾਬਾ ਸੁੱਖਾ ਸਿੰਘ ਜੀ ਸਰਹਾਲੀ ਸਾਹਿਬ ਵਾਲਿਆਂ ਅੱਗੇ ਹੱਥ ਜੋੜ ਕੇ ਤੁਹਾਡੇ ਚਰਨਾਂ ਦੇ ਵਿੱਚ ਸੀਸ ਝੁਕਾ ਕੇ ਬੇਨਤੀ ਕਰਦਾ ਵੀ ਐਡੇ ਐਡੇ ਵੱਡੇ ਜਿਹੜੇ ਦਰਿਆ ਤੁਸੀਂ ਬੰਨ੍ਹ ਘੱਤੇ ਜੇ, ਜਿਹੜੇ ਪਿੰਡ ਰੋੜ੍ਹ ਕੇ ਲੈ ਚੱਲੇ ਸੀ, ਤੇ ਆਹ ਛੇਵਾਂ ਦਰਿਆ ਜਿਹੜਾ ਜਵਾਨੀ ਦਾ ਬੰਨ੍ਹ ਦਿਓ। ਇਹ ਕਿਸੇ ਮੰਤਰੀ ਨੇ ਨਹੀਂ ਜੇ ਬੰਨ੍ਹਣਾ, ਕਿਸੇ ਮੁੱਖ ਮੰਤਰੀ ਨੇ, ਇਹ ਤੁਹਾਡੀ ਕਿਰਪਾ ਹੋਣੀ ਚਾਹੀਦੀ ਆ, ਕਰ ਦਿਓ ਕਦੇ ਕਿਰਪਾ। ਇਹ ਛੇਵਾਂ ਦਰਿਆ ਜਿਹੜਾ ਆ, ਇਹ ਨਸ਼ਿਆਂ ਦਾ ਵੀ ਬੰਨ੍ਹ ਘੱਤੋ। ਤੇ ਮੇਰੀ ਇਹੋ ਹੀ ਤੁਹਾਡੇ ਅੱਗੇ ਬੇਨਤੀ ਆ। ਬਹੁਤ ਬਹੁਤ ਧੰਨਵਾਦ ਜੀ।
ਸੋ ਇਹਨਾਂ ਨੇ ਇੱਕ ਹੋਰ ਬੇਨਤੀ ਕੀਤੀ ਆ ਸੰਪਰਦਾਵਾਂ ਨੂੰ, ਸੰਪਰਦਾਵਾਂ ਦੇ ਮੁਖੀਆਂ ਨੂੰ ਵੀ ਬੇਨਤੀ ਕੀਤੀ ਆ ਕਿ ਜਿੱਥੇ ਤੁਸੀਂ ਦਰਿਆਵਾਂ ਨੂੰ ਬੰਨ੍ਹ ਲਾ ਦਿੱਤੇ ਨੇ, ਜਿਹੜੇ ਪਿੰਡ ਰੁੜ੍ਹ ਚੱਲੇ ਸੀ ਉਹ ਬਚਾ ਲਏ ਨੇ, ਉਸੇ ਤਰ੍ਹਾਂ ਉਹਨਾਂ ਨੇ ਕਿਹਾ ਕਿ ਪੰਜਾਬ ਦੀ ਜਿਹੜੀ ਨੌਜਵਾਨੀ ਹੈ, ਜਿਹੜੀ ਛੇਵੇਂ ਦਰਿਆ ਦੇ ਵਿੱਚ ਰੁੜ੍ਹ ਚੱਲੀ ਆ, ਉਹਨੂੰ ਬਚਾ ਲਓ। ਸੋ ਇਹੋ ਜਿਹੀਆਂ ਸਟੋਰੀਆਂ ਦੇਖਣ ਵਾਸਤੇ ਤੁਸੀਂ ਬਣੇ ਰਹੋ GDS news channel ਦੇ ਨਾਲ। ਮੈਂ ਤੁਹਾਡਾ ਆਪਣਾ ਗੁਰ।